ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ੍ਰੀ ਜਪੁਜੀ ਸਾਹਿਬ ਜੀ ਦੀ ਸੰਥਿਆ ਕਰਾਂਗੇ। ਸੋ ਜਿਹੜੀ ਵੀ ਸੰਗਤ ਨੇ ਸੰਥਿਆ ਕਰਨੀ ਹੈ, ਸੋ ਦਾਸ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਸੋ ਇਸੇ ਪ੍ਰਕਾਰ ਦੇ ਨਾਲ ਰੋਜ਼ਾਨਾ ਹੀ ਸ੍ਰੀ ਜਪੁਜੀ ਸਾਹਿਬ ਜੀ ਦੀ ਸੰਥਿਆ ਕਰਾਈ ਜਾਵੇਗੀ। ਆਓ ਆਪਾਂ ਸੰਥਿਆ ਆਰੰਭ ਕਰੀਏ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ
ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋ ਸੰਗਤ ਜੀ, ਇੱਥੇ ਧਿਆਨ ਰੱਖਣਾ ਹੈ, ਕਈ ਹੈ ਬੀ ਵੀ ਬੋਲ ਦਿੰਦੇ ਹਨ, ਸੋ ਬੀ ਨਹੀਂ ਬੋਲਣਾ, ਇਸ ਪਾਠ ਨੂੰ ਭੀ ਬੋਲਣਾ, ਭੱਬੇ ਦੇ ਨਾਲ ਭਾਰਾ ਕਰਕੇ। ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਹ ਸੰਗਤ ਜੀ ਪਾਠ ਦਾ ਧਿਆਨ ਰੱਖਣਾ ਜੀ। ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨਾ ਹੋਵਈ, ਜੇ ਲਾਏ ਰਹਾ ਲਿਵ ਤਾਰ। ਭੁਖਿਆ ਭੁਖ ਨਾ ਉਤਰੀ, ਜੇ ਬੰਨਾ ਪੁਰੀਆ ਭਾਰ। ਸਹਸ ਸਿਆਣਪਾ ਲੱਖ ਹੋਹਿ, ਤਾ ਇਕ ਨਾ ਚੱਲੈ ਨਾਲ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਪਾਲ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਏ। ਹੁਕਮੀ ਹੋਵਨ ਜੀਅ, ਹੁਕਮ ਮਿਲੈ ਵਡਿਆਈ। ਹੁਕਮੀ ਉਤਮ ਨੀਚ, ਹੁਕਮ ਲਿਖ ਦੁਖ ਸੁਖ ਪਾਈਐ। ਸੋ ਖਾਲਸਾ ਜੀ, ਇੱਥੇ ਪਾਠ ਆਇਆ ਹੈ ਹੁਕਮੀ ਹੋਵਨ ਆਕਾਰ। ਕਈ ਇਸ ਨੂੰ ਆਕਾਰ ਪੜ੍ਹ ਜਾਂਦੇ ਹਨ, ਸੋ ਐੜੇ ਨੂੰ ਕੰਨਾ ਲਾ ਕਰਕੇ ਆਕਾਰ ਕਰਕੇ ਬੋਲਣਾ ਹੈ ਇਸ ਪਾਠ ਨੂੰ। ਸੋ ਸੰਗਤ ਜੀ, ਇਸ ਦਾ ਵੀ ਧਿਆਨ ਰੱਖਣਾ ਹੈ ਜੀ। ਇਕਨਾ ਹੁਕਮੀ ਬਖਸ਼ੀਸ,
ਇਕ ਹੁਕਮੀ ਸਦਾ ਭਵਾਈਅਹਿ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨ ਕੋਇ। ਨਾਨਕ ਹੁਕਮੈ ਜੇ ਬੁਝੈ, ਤਾ ਹਉਮੈ ਕਹੈ ਨ ਕੋਇ। ਗਾਵੈ ਕੋ ਤਾਨ ਹੋਵੈ ਕਿਸੈ ਤਾਣ। ਗਾਵੈ ਕੋ ਦਾਤ ਜਾਣੈ ਨੀਸਾਣ। ਗਾਵੈ ਕੋ ਗੁਣ ਵਡਿਆਈਆ ਚਾਰ। ਗਾਵੈ ਕੋ ਵਿਦਿਆ ਵਿਖਮ ਵੀਚਾਰ। ਸੋ ਸੰਗਤ ਜੀ, ਇੱਥੇ ਵੀ ਧਿਆਨ ਰੱਖਣਾ ਹੈ ਕਿ ਜਿਵੇਂ ਆਪਾਂ ਪਹਿਲਾਂ ਪੰਕਤੀਆਂ ਪੜ੍ਹੀਆਂ ਹਨ, ਗਾਵੈ ਕੋ ਤਾਣ ਹੋਵੈ ਕਿਸੈ ਤਾਣ। ਸੋ ਜਿਹੜੀਆਂ ਪਹਿਲੀਆਂ ਪੰਕਤੀਆਂ ਦਾ ਵਿਸ਼ਰਾਮ ਹੈ, ਉਹ ਕੋ ਤੋਂ ਗਾਂਹ ਅੱਗੇ ਤਾਣ ਆਉਂਦਾ ਹੈ ਪਾਠ, ਤਾਣ ਤੇ ਵਿਸ਼ਰਾਮ ਲੱਗਣਾ ਹੈ। ਸੋ ਦੂਸਰੀ ਪੰਕਤੀ ਆਈ ਹੈ ਗਾਵੈ ਕੋ ਦਾਤ, ਇਸ ਦਾ ਵਿਸ਼ਰਾਮ ਦਾਤ ਤੇ ਹੈ। ਬਾਕੀ ਜਿੰਨੇ ਵੀ ਵਿਸ਼ਰਾਮ ਆਉਣਗੇ, ਉਹ ਸਾਰੇ ਗਾਵੈ ਕੋ ਤੇ ਲੱਗਣੇ ਹਨ। ਸੋ ਇਸ ਪਾਠ ਦਾ ਵੀ ਧਿਆਨ ਰੱਖਣਾ ਜੀ। ਗਾਵੈ ਕੋ ਸਾਜ ਕਰੇ ਤਨ ਖੇਹ, ਗਾਵੈ ਕੋ ਜੀਅ ਲੈ ਫਿਰ ਦੇਹ। ਗਾਵੈ ਕੋ ਜਾਪੈ ਦਿਸੈ ਦੂਰ, ਗਾਵੈ ਕੋ ਵੇਖੈ ਹਾਦਰਾ ਹਦੂਰ। ਕਥਨਾ ਕਥੀ ਨ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਦੇਦਾ ਦੇ ਲੈਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਹੁਕਮੀ ਹੁਕਮ ਚਲਾਏ ਰਾਹੋ, ਨਾਨਕ ਵਿਗਸੈ ਵੇਪਰਵਾਹੋ। ਸਾਚਾ ਸਾਹਿਬ ਸਾਚ ਨਾਏ, ਭਾਖਿਆ ਭਾਉ ਅਪਾਰ। ਆਖਹਿ ਮੰਗਹਿ ਦੇਹਿ ਦੇਹਿ, ਦਾਤ ਕਰੇ ਦਾਤਾਰ। ਫੇਰ ਕਿ ਅੱਗੈ ਰਖੀਐ, ਜਿਤ ਦਿਸੈ ਦਰਬਾਰ। ਮੋਹੁ ਕਿ ਬੋਲਣ ਬੋਲੀਐ, ਜਿਤ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵੀਚਾਰ। ਕਰਮੀ ਆਵੈ ਕਪੜਾ, ਨਦਰੀ ਮੋਖ ਦੁਆਰ। ਨਾਨਕ ਏਵੈ ਜਾਣੀਐ, ਸਭ ਆਪੇ ਸਚਿਆਰ। ਸੋ ਸੰਗਤ ਜੀ, ਇੱਥੇ ਪਾਠ ਆਇਆ ਹੈ ਮੋਹਉ, ਹਾਹੇ ਕਨੌੜਾ ਹੈ ਇੱਥੇ।
ਕਈ ਇਸ ਪਾਠ ਨੂੰ ਮੋਹੇ ਪੜ੍ਹ ਦਿੰਦੇ ਹਨ, ਸੋ ਇਸ ਤਰ੍ਹਾਂ ਨਹੀਂ ਪੜ੍ਹਨਾ। ਮੰਮੇ ਨੂੰ ਔਂਕੜ, ਹਾਹੇ ਕਨੌੜਾ, ਮੋਹ ਪਾਠ ਕਰਨਾ ਹੈ। ਸੋ ਇਸ ਤੋਂ ਅੱਗੇ ਪਾਠ ਆਇਆ ਹੈ ਅੰਮ੍ਰਿਤ ਵੇਲਾ ਸਚ ਨਾਉ। ਸੋ ਅੰਮ੍ਰਿਤ ਜਿਹੜਾ ਸਿਹਾਰੀ ਹੈ, ਉਹ ਜੋ ਅੱਧਾ ਰਾਰਾ ਮੰਮੇ ਦੇ ਪੈਰ 'ਚ ਹੈ, ਉਸ ਨੂੰ ਲੱਗੇਗੀ। ਇਸ ਦਾ ਉਚਾਰਨ ਅੰਮ੍ਰਿਤ ਬਣੇਗਾ। ਸੋ ਇਸ ਪਾਠ ਦਾ ਵੀ ਜ਼ਰੂਰ ਧਿਆਨ ਰੱਖਣਾ ਜੀ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।